ਸਿਵਲ ਡਫੈਂਸ ਅੰਮ੍ਰਿਤਸਰ ਦੇ ਡਿਵੀਜ਼ਨਲ ਨੰਬਰ 1 ਦੇ ਡਿਵੀਜ਼ਨਲ ਵਾਰਡਨ ਪਰਮਜੀਤ ਸਿੰਘ ਦੀ ਅਗਵਾਈ ਹੇਠ ਇੱਕ ਅਹਿਮ ਮੀਟਿੰਗ 100 ਫੁੱਟੀ ਰੋਡ ਵਿਖੇ ਹੋਈ, ਜਿਸ ਵਿੱਚ ਜ਼ਿਲ੍ਹਾ ਕਮਾਂਡੈਂਟ ਮਨਪ੍ਰੀਤ ਸਿੰਘ ਰੰਧਾਵਾ, ਚੀਫ ਵਾਰਡਨ ਸੁਰਜੀਤ ਸ਼ਰਮਾ ਤੇ ਡਿਪਟੀ ਚੀਫ ਵਾਰਡਨ ਰਜੇਸ਼ ਭਨੋਟ ਖਾਸ ਤੌਰ ਤੇ ਪੁੱਜੇ। ਇਸ ਮੌਕੇ ਜ਼ਿਲ੍ਹਾ ਕਮਾਂਡੈਂਟ ਮਨਪ੍ਰੀਤ ਸਿੰਘ ਰੰਧਾਵਾ ਨੇ ਸਿਵਲ ਡਿਫੈਂਸ ਦੇ ਵਲੰਟੀਅਰਾਂ ਨੂੰ ਕੁਦਰਤੀ ਆਫਤਾਂ ਨਾਲ ਨਜਿੱਠਣ ਵੇਲੇ ਹਰ ਵੇਲੇ ਤਿਆਰ ਰਹਿਣ ਲਈ ਆਖਿਆ। ਇਸ ਮੌਕੇ ਉਹਨਾਂ ਨੇ ਅਣਸੁਖਾਵੀਂ ਘਟਨਾ ਵਾਪਰਨ ਵੇਲੇ ਹਾਲਾਤਾਂ ਤੇ ਕਾਬੂ ਪਾਉਣ ਲਈ ਵਿਸਤਾਰ ਸਹਿਤ ਜਾਣਕਾਰੀ ਵੀ ਦਿੱਤੀ। ਇਸ ਮੌਕੇ ਉਹਨਾਂ ਦੇ ਨਾਲ ਮਨੋਹਰ ਸਿੰਘ ਸੈਣੀ, ਜਤਿੰਦਰਪਾਲ ਸਿੰਘ ਜੋਨੀ, divisional warden, deputy divisional warden Bhupinder Singh, Jaspal Singh, Sukhdev Singh ਸਮੇਤ ਕਈ ਵਲੰਟੀਅਰ ਵੀ ਹਾਜ਼ਰ ਸਨ। ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਇਹ ਤਸਵੀਰਾਂ ਅੰਮ੍ਰਿਤਸਰ ਦੇ 100 ਫੁੱਟੀ ਰੋਡ ਦੀਆਂ ਤਸਵੀਰਾਂ ਹਨ, ਜਿੱਥੇ ਸਿਵਲ ਡਿਫੈਂਸ ਦੀ ਇੱਕ ਮੀਟਿੰਗ ਹੋਈ, ਜਿਸ ਵਿੱਚ ਜ਼ਿਲ੍ਹਾ ਕਮਾਂਡੈਂਟ ਮਨਪ੍ਰੀਤ ਸਿੰਘ ਰੰਧਾਵਾ ਅਤੇ ਚੀਫ ਵਾਰਡਨ ਸੁਰਜੀਤ ਸ਼ਰਮਾ ਤੇ ਡਿਪਟੀ ਚੀਫ ਵਾਰਡਨ ਰਜੇਸ਼ ਭਨੋਟ ਖਾਸ ਤੌਰ ਤੇ ਪੁੱਜੇ ਅਤੇ ਉਹਨਾਂ ਨੇ ਸਿਵਲ ਡਿਫੈਂਸ ਦੇ ਵਲੰਟੀਅਰਾਂ ਨੂੰ ਕਿਹਾ ਕਿ ਉਹ ਹਰ ਵੇਲੇ ਤਿਆਰ ਹਨ ਜੋ ਕੁਦਰਤੀ ਆਫਤਾਂ ਆਉਂਦੀਆਂ ਨੇ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਡਿਪਟੀ ਚੀਫ ਵਾਰਡਨ ਰਜੇਸ਼ ਭਨੋਟ ਨੇ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਵੀ ਸੁਣਾਉਂਦੇ ਹਾਂ।
ਮੈਂ ਰਾਜੇਸ਼ ਭਨੋਟ, ਡਿਪਟੀ ਚੀਫ ਵਾਰਡਨ, ਜ਼ਿਲ੍ਹਾ ਅੰਮ੍ਰਿਤਸਰ। ਸਾਡੀ ਇਹ ਸਿਵਲ ਡਿਫੈਂਸ ਦੀ ਅੱਜ ਦੀ ਜਿਹੜੀ ਮੀਟਿੰਗ ਹੈ, ਇਹ ਹੈ ਕਿ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਸ਼ਹਿਰ ਦੇ ਵਿੱਚ। ਸਾਡੇ ਸ਼ਹਿਰ ਦੀਆਂ ਪੰਜ ਡਿਵੀਜ਼ਨਾਂ 'ਚ, 1, 2, 3, 4, 5, ਉਹਨਾਂ ਦੇ ਅਲੱਗ-ਅਲੱਗ ਟੀਮਾਂ ਬਣੀਆਂ ਹੋਈਆਂ। ਸਾਡੇ ਅੰਡਰ ਹੈ ਸਾਰਾ ਚੀਫ ਸਾਹਿਬ ਦੇ ਨਾਲ, ਔਰ ਸਾਡੇ ਜਿਹੜੇ ਇੰਚਾਰਜ ਨੇ ਉਹ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੇ, ਉਹ ਸਾਡੇ ਕੰਟਰੋਲਰ ਨੇ, ਉਹਨਾਂ ਦੇ ਰਹਿਨੁਮਾਈ 'ਚ ਸਾਰਾ ਇਹ ਟੀਮ ਚੱਲ ਰਹੀ ਹੈ। ਅੱਜ ਅਸੀਂ ਪਹਿਲੀ ਮੀਟਿੰਗ ਡਿਵੀਜ਼ਨ ਨੰਬਰ 1 ਦੇ ਵਿੱਚ ਪਰਮਜੀਤ ਜੀ ਇੱਥੇ ਸਾਡੇ ਡਿਵੀਜ਼ਨ ਵਾਰਡਨ ਨੇ, ਉਹਨਾਂ ਦੀ ਰਹਿਨੁਮਾਈ 'ਚ ਕੀਤੀ ਜੇ। ਉਹਨਾਂ ਦੇ ਪੋਸਟ ਵਾਰਡਨ ਤੇ ਉਹਨਾਂ ਦੇ ਸਾਥੀ ਇੱਥੇ ਹਾਜ਼ਰ ਹੈ। ਅੱਜ ਦੀ ਮੀਟਿੰਗ ਸਾਡੀ ਇਹ ਹੈ ਕਿ ਸ਼ਹਿਰ ਦੇ ਵਿੱਚ ਅਸੀਂ ਇੱਕ ਮੁਹਿੰਮ ਸ਼ੁਰੂ ਕਰਨੀ ਹੈ ਕਿ ਸਾਡੇ ਸਿਵਲ ਡਿਫੈਂਸ ਦੇ ਮੈਂਬਰ ਬਣੋ। ਉਹਦੇ ਤਹਿਤ ਅਸੀਂ ਅੱਜ ਇੱਥੇ ਮੀਟਿੰਗ ਕਰ ਰਹੇ ਹਾਂ ਤਾਂ ਕਿ ਲੋਕ ਵੱਧ ਤੋਂ ਵੱਧ ਸਾਡੇ ਮੈਂਬਰ ਬਣਨ ਔਰ ਦੇਸ਼ ਸੇਵਾ ਦੇ ਵਿੱਚ ਹਿੱਸਾ ਲੈਣ। ਹੁਣ ਸਾਡੇ ਵਿੱਚ ਸਾਡੇ ਕਮਾਂਡਰ ਸਾਹਿਬ ਉਹ ਹਾਜ਼ਰ ਨੇ, ਸਰਦਾਰ ਮਨਪ੍ਰੀਤ ਸਿੰਘ ਜੀ, ਔਰ ਉਹਨਾਂ ਦੀ ਟੀਮ ਸਾਰੀ ਇੱਥੇ ਹਾਜ਼ਰ ਹੈ। ਮੈਡਮ ਅਮਰਜੀਤ ਕੌਰ ਸਾਡੇ ਕੋਲ ਹੈਗੇ ਨੇ ਸਟੋਰ ਸੁਪਰਡੈਂਟ, ਔਰ ਉਹਨਾਂ ਦੀ ਰਹਿਨੁਮਾਈ 'ਚ ਸਾਡੀ ਇਹ ਟੀਮ ਬੈਠੀ ਹੈ ਸਾਰੀ। ਔਰ ਇਹ ਸਾਡਾ ਮਕਸਦ ਇਹੋ ਹੀ ਹੈ ਕਿ ਸ਼ਹਿਰ ਦੇ ਵਿੱਚ ਅਸੀਂ ਪਬਲਿਕ ਦੀ ਭਲਾਈ ਵਾਸਤੇ, ਦੇਸ਼ ਸੇਵਾ ਵਾਸਤੇ ਵੱਧ ਤੋਂ ਵੱਧ ਲੋਕਾਂ ਨੂੰ ਜੋੜੀਏ ਔਰ ਔਖੇ ਵੇਲੇ ਜਦੋਂ ਦੇਸ਼ ਦੇ ਵਿੱਚ ਕੋਈ ਐਮਰਜੈਂਸੀ ਹੁੰਦੀ ਹੈ, ਉਹਦੇ ਵਿੱਚ ਅਸੀਂ ਵੱਧ ਤੋਂ ਵੱਧ ਹਿੱਸਾ ਪਾ ਸਕੀਏ। ਇਹ ਸਾਡੀ ਟੀਮ ਜਿਹੜੀ ਦੇਸ਼ ਸੇਵਾ ਵਾਸਤੇ ਬਣੀ ਹੋਈ ਹੈ।